ਭੇਜੇ ਬਾਈ, ਭੁੱਖ ਲੱਗੀ ਆ, ਕੁਝ ਖਾਣ ਨੂੰ ਦੇ ਦਿਓ ਵੀਰੇ।
ਉਹ ਕੀ ਗੱਲ ਹੋ ਗਿਆ ਕੁੜੀਏ ਤੈਨੂੰ ਹੁਣ?
ਵੀਰੇ, ਮੈਨੂੰ ਭੁੱਖ ਲੱਗੀ ਆ, ਕੁਝ ਖਾਣ ਨੂੰ ਲਿਆ ਦਿਓ ਮੈਨੂੰ।
ਖਾਣ ਨੂੰ ਮੈਂ ਹੁਣ ਤੈਨੂੰ ਇੱਥੋਂ ਬਰਗਰ ਕਿੱਥੋਂ ਲਿਆ ਦਿਆਂ? ਮੈਂ ਬਾਈ ਨੂੰ ਕਹਿਣਾਗਾ, ਰੋਟੀ ਬਣਵਾ ਲੈਨੇ ਘਰੋਂ।
ਬਾਈ ਬਣ ਕੇ, ਸੱਚੀ ਬਹੁਤ ਭੁੱਖ ਲੱਗੀ ਆ, ਕੱਲ ਦਾ ਕੁਝ ਵੀ ਨਹੀਂ ਖਾਧਾ।
ਉਹ ਤੇ ਮੈਂ ਕਿਹੜਾ ਕੁਛ ਖਾ ਲਿਆ? ਮੈਨੂੰ ਇਹਨੇ ਬਹੁਤ ਕੁਛ ਖਵਾਤਾ ਹੈ। ਚੱਲ ਮੈਂ ਕਰਦਾ ਬਾਈ ਨਾਲ ਗੱਲ, ਮੈਂ ਉਹਨੂੰ ਭੇਜਦਾ।
ਹਾਂ। ਕੀ ਕਰਾਂ, ਕਿਵੇਂ ਨਿਕਲਾਂ ਇੱਥੋਂ? ਤਾਂ ਕੋਈ ਰਾਸਤਾ ਵੀ ਨਹੀਂ ਦਿਸ ਰਿਹਾ ਮੈਨੂੰ ਕਿਸੇ ਪਾਸੇ ਜਾਣ ਨੂੰ। ਕੋਈ ਤਾਂ ਇੱਥੇ ਆਉਂਦਾ ਵੀ ਨਹੀਂ ਕਿ ਮੈਂ ਕਿਸੇ ਨੂੰ ਆਵਾਜ਼ ਮਾਰ ਕੇ ਇੱਥੇ ਸੱਦ ਲਾਂ। ਮੈਨੂੰ ਤਾਂ ਲੱਗਦਾ ਚਿੜੀ ਵੀ ਨਹੀਂ ਫੜਕਦੀ ਇੱਥੇ। ਕਿੱਥੇ ਆ ਇਹ ਜਗ੍ਹਾ, ਕਿੱਥੇ? ਨਾ ਕੋਈ ਮੇਰੇ ਕੋਲ ਫੋਨ, ਨਾ ਕੋਈ। ਮੈਂ ਕਿਵੇਂ ਕਿਸੇ ਨੂੰ ਦੱਸਾਂ ਵੀ ਮੈਂ ਇੱਥੇ ਆ? ਮੇਰੇ ਤੱਕ ਕਿਵੇਂ ਕੋਈ ਪਹੁੰਚੂਗਾ? ਕਿ ਮੈਂ ਇੱਥੇ ਬਸ ਸਾਰੀ ਉਮਰ ਕੱਢੂੰਗੀ ਆਪਦੀ? ਨਹੀਂ, ਵਾਹਿਗੁਰੂ।
ਭੂਆ ਜੀ, ਤੁਸੀਂ?
ਕਰਮੋ, ਕੀ ਗੱਲ ਪੁੱਤ, ਤੂੰ ਰੋਈ ਜਾਨੀ ਹੈਗੀ?
ਕੀ ਦੱਸਾਂ ਭੂਆ ਜੀ, ਮੈਨੂੰ ਤਾਂ ਟੈਨਸ਼ਨ ਬਹੁਤ ਜ਼ਿਆਦਾ ਹੋਈ ਪਈ ਹੈਗੀ। ਇੱਕ ਤਾਂ ਮਨਿੰਦਰ ਦਾ ਕੁਝ ਨਹੀਂ ਪਤਾ ਲੱਗ ਰਿਹਾ, ਕਿੱਥੇ ਤਾਂ ਗਈ ਹੈ, ਕਿੱਥੇ ਨਾ। ਘੱਟੋ ਘੱਟ ਕਮਲੀ ਮੈਨੂੰ ਤਾਂ ਕੁਝ ਦੱਸ ਜਾਂਦੀ। ਉਧਰੋਂ ਮੰਮੀ ਤੇ ਡੈਡੀ ਦੋਨੋਂ ਨੂੰ ਲੱਭਣ ਗਏ ਹੋਏ ਨੇਗੇ, ਹਜੇ ਤੱਕ ਕੋਈ ਉਹਦਾ ਪਤਾ ਹੀ ਨਹੀਂ ਲੱਗ ਰਿਹਾ ਹੈਗਾ।
ਪੁੱਤ, ਸਾਰਿਆਂ ਨੂੰ ਟੈਨਸ਼ਨ ਹੈ। ਕੋਈ ਨਹੀਂ, ਪਰਮਾਤਮਾ ਕਰੂਗਾ ਭਲੀ। ਗਏ ਹੋਏ ਆ ਨਾ ਜਦੋਂ ਸਾਰੇ ਲੱਭਣ, ਤੇ ਆਊਗੀ। ਪਰ ਸੱਚੇ ਪਾਤਸ਼ਾਹ ਮੂਹਰੇ ਇਹੀ ਅਰਦਾਸ ਕਰਦੇ ਆ ਵੀ ਪਰਮਾਤਮਾ ਜਿੱਥੇ ਵੀ ਹੋਵੇ ਠੀਕ ਠਾਕ ਹੋਵੇ।
ਤੁਹਾਨੂੰ ਪਤਾ ਭੂਆ ਜੀ, ਜਦੋਂ ਦੀ ਉਰੇ ਆਈ ਸੀ ਨਾ ਮਨਿੰਦਰ, ਮੈਂ ਤਾਂ ਉਹਨੂੰ ਇੱਕ ਮਿੰਟ ਵੀ ਆਪਦੀ ਅੱਖਾਂ ਤੋਂ ਕਦੇ ਦੂਰ ਨਹੀਂ ਕਰਿਆ। ਪਤਾ ਨਹੀਂ ਕਿਹੜੇ ਹਾਲਾਤਾਂ 'ਚ ਹੋਣੀ, ਕਿੱਥੇ ਹੋਣੀ। ਮੈਂ ਤਾਂ ਸੋਚ ਸੋਚ ਕੇ ਦਿਮਾਗ ਫਟੀ ਜਾਂਦਾ। ਰਹਿੰਦਾ ਖੁੰਦਾ ਤੁਹਾਨੂੰ ਮੇਰੀ ਮਾਂ ਬਾਰੇ ਵੀ ਪਤਾ, ਉਹ ਇੰਨਾ ਕੁਝ ਬੋਲ ਕੇ ਗਈ ਆ, ਉਹ ਬਿਨਾਂ ਮਤਲਬ ਤੋਂ ਹੀ ਲੜ ਕੇ ਵਗ ਗਈ ਮੇਰੇ ਨਾਲ। ਹੁਣ ਮੈਂ ਮਾਂ ਕਣੀ ਦੇਖਾਂ, ਮੈਂ ਇੱਧਰ ਦੇਖਾਂ, ਮੈਂ ਤਾਂ ਵਿੱਚ ਵਿਚਾਲੇ ਫਸੀ ਪਈ ਆਂਗੀ।
ਚੱਲ ਕੋਈ ਨਹੀਂ ਪੁੱਤ, ਤੂੰ ਇੰਨਾ ਨਾ ਸੋਚ ਤੇਰੀ ਮਾਂ ਵਾਸਤੇ। ਨਾਲੇ ਸੱਚ, ਆਇਆ ਤੇਰੀ ਮਾਂ ਦਾ ਫੋਨ ਫੋਨ ਕੋਈ?
ਆਇਆ ਸੀਗਾ। ਮੈਨੂੰ ਕਹਿੰਦੇ ਕਿ ਮੈਂ ਨਹੀਂ ਤੇਰੇ ਨਾਲ ਮਿਲਣਾ ਵਰਤਣਾ ਹੈਗਾ ਤੇ ਨਾ ਹੀ ਤੇਰੇ ਲਵੇ ਮੈਂ ਆਵਾਂ ਜਾਵਾਂ ਪਹਿਲਾਂ ਵਾਂਗੂ। ਮੈਂ ਕਿਹਾ ਤੂੰ ਮੇਰੀ ਗਲਤੀ ਤਾਂ ਦੱਸ ਦੇ ਕੀ ਆ। ਜੇ ਤਾਂ ਮੇਰੀ ਮਾਂ ਦੀ ਸਾਈਡ ਲੈ ਲਵਾਂ ਫੇਰ ਚੰਗੀ ਆ ਮੈਂ, ਨਹੀਂ ਮੈਂ ਮਾੜੀ ਆਂਗੀ। ਪਰ ਭੂਆ ਜੀ, ਮੈਂ ਤੁਹਾਨੂੰ ਇੱਕ ਗੱਲ ਕਹਿਣਾ ਚਾਹੁੰਦੀ ਆ, ਮੇਰੀ ਮੰਮੀ ਦਾ ਗੁੱਸਾ ਤੁਸੀਂ ਨਾ ਕਰਿਓ। ਦੇਖੋ, ਮੈਂ ਤੁਹਾਡੇ ਅੱਗੇ ਹੱਥ ਬੰਨ੍ਹਦੀ ਆ। ਉਹਦਾ ਤਾਂ ਨਾ ਸ਼ੁਰੂ ਤੋਂ ਹੀ ਸੁਭਾਅ ਇਦਾਂ ਦਾ ਹੀ ਆ, ਉਹਨੂੰ ਬੋਲਣ ਲੱਗੇ ਪਤਾ ਹੀ ਨਹੀਂ ਲੱਗਦਾ ਵੀ ਮੈਂ ਕੀ ਬੋਲ ਰਹੀ ਹਾਂ, ਕੀ ਨਾ।
ਨਹੀਂ ਨਹੀਂ ਪੁੱਤ, ਅਸੀਂ ਕਾਹਦਾ ਗੁੱਸਾ ਕਰਨਾ ਹੈ? ਬਾਕੀ ਰਹੀ ਗੱਲ ਸੁਭਾਅ ਦੀ, ਇੰਨਾ ਕੁ ਤਾਂ ਨਾ ਸੋਚਣਾ ਚਾਹੀਦਾ ਜਦੋਂ ਸਿਆਣੀ ਉਮਰ 'ਚ ਬੰਦਾ ਹੋ ਜੇ ਵੀ ਹੁਣ ਮੈਂ ਜਿੱਥੇ ਬੈਠਾ ਉੱਥੇ ਨਹੀਂ ਮੇਰੀਆਂ ਅੜੀਆਂ ਚੱਲਦੀਆਂ। ਸੁਭਾਅ ਵੀ ਆਪਦੇ ਬੱਚਿਆਂ ਦੇ ਨਾਲ ਬਦਲਣਾ ਪੈਂਦਾ ਹੈਗਾ ਵੀ ਹੁਣ ਵਿਆਹੇ ਵਰੇ ਬੱਚੇ ਆ, ਗਾਹਾਂ ਸੁੱਖ ਨਾਲ ਦੋਤੇ ਪੋਤਿਆਂ ਵਾਲੇ ਹੋਣ ਵਾਲੇ ਆ ਆਪਾਂ।
ਉਹ ਤਾਂ ਹੈ ਭੂਆ ਜੀ, ਫਿਰ ਹੁਣ ਮਾਂ ਨੂੰ ਕੌਣ ਸਮਝਾਵੇ? ਜੇ ਮਾੜਾ ਮੋਟਾ ਮੇਰੇ ਵਰਗੀ ਕੁਛ ਕਹਿ ਦੂਗੀ ਤਾਂ ਚਾਰੇ ਪੈ ਚੱਕ ਕੇ ਪੈ ਜਾਂਦੀ ਹੈਗੀ।
ਚੱਲ ਕੋਈ ਨਹੀਂ ਪੁੱਤ, ਆਪੇ ਤੇਰੇ ਨਾਲ ਨਾਲੇ ਤੇਰੀ ਮਾਂ ਵਰਤਣ ਲੱਗ ਜੂ। ਤੂੰ ਇਹ ਦੇਖੀ, ਸਾਰਾ ਕੁਛ ਨਾ ਪ੍ਰਮਾਤਮਾ ਇੱਕ ਦਿਨ ਠੀਕ ਕਰ ਦੂਗਾ। ਨਾਲੇ ਆਪਣੀ ਮਨਿੰਦਰ ਆਪਾਂ ਨੂੰ ਮਿਲ ਜੂਗੀ, ਨਾਲੇ ਉਹੀ ਤੇਰੀ ਮਾਂ ਦੇਖੀ ਤੇਰੇ ਨਾਲ ਕਿਵੇਂ ਵਰਤੂਗੀ, ਵਧੀਆ ਆਊ ਜਾਊਗੀ, ਸਾਰਾ ਕੁਝ ਹੋ ਜੂਗਾ।
ਭੂਆ ਜੀ, ਮੈਨੂੰ ਮੇਰੀ ਮਾਂ ਤੱਕ ਹਜੇ ਕੋਈ ਉਹ ਨਹੀਂ, ਮੈਨੂੰ ਬਸ ਇਹ ਹੈ ਵੀ ਮਨਿੰਦਰ ਇੱਕ ਵਾਰ ਘਰੇ ਪਹੁੰਚ ਜੇ। ਮੈਂ ਤਾਂ ਜਿੱਥੇ ਕੋਈ ਕਹਿ ਦਿੰਦਾ, ਮੈਂ ਤਾਂ ਹਰੇਕ ਦੇਵੀ ਦੇਵਤੇ ਅੱਗੇ ਸੁੱਖ ਸੁੱਖਦੀ ਆ ਵੀ ਜਿੱਥੇ ਵੀ ਹੋਵੇ ਬਸ ਘਰੇ ਆ ਜਾਵੇ ਇੱਕ ਵਾਰ ਮਨਿੰਦਰ।
ਕੋਈ ਨਹੀਂ ਪੁੱਤ, ਆ ਜੂਗੀ ਮਨਿੰਦਰ, ਤੂੰ ਨਾ ਇੰਨਾ ਨਾ ਉਹ ਕਰ।
ਭੂਆ ਜੀ, ਦਿਲਾਸੇ ਦੇਣ ਨਾਲ ਕੀ ਹੁੰਦਾ, ਤੁਸੀਂ ਆਪ ਹੀ ਦੱਸੋ।
ਪੁੱਤ।
ਮਾੜਾ ਮੋਟਾ ਕੁਛ ਤਾਂ ਪਤਾ ਲੱਗੇ ਨਾ। ਸਾਰੇ ਕਿਤੇ ਪਤਾ ਕਰ ਲਿਆ, ਸਾਰੇ ਰਿਸ਼ਤੇਦਾਰੀਆਂ 'ਚ ਫੋਨ ਕਰ ਲਿਆ, ਆਂਢ ਗੁਆਂਢ ਵਾਲਿਆਂ ਨੂੰ ਪੁੱਛ ਲਿਆ, ਕਿਤੋਂ ਕੁਛ ਨਹੀਂ ਪਤਾ ਲੱਗ ਰਿਹਾ। ਨਾਲੇ ਜੇ ਕਿਤੇ ਉਨੀ ਨਿੱਕੀ ਕੋਈ ਗੱਲ ਹੋ ਗਈ ਮਨਿੰਦਰ ਨਾਲ, ਮੈਂ ਤਾਂ ਜਿਉਂਦੇ ਜੀ ਮਰ ਜੂੰਗੀ।
ਪੁੱਤ, ਤੂੰ ਕੱਲੀ ਨਹੀਂ ਮਰ ਜਾਏਗੀ, ਅਸੀਂ ਵੀ ਮਗਰ ਮਰਾਂਗੇ ਹੀ, ਅਸੀਂ ਕੀ ਜਿਉਂਦੇ ਰਹਿ ਜਾਂਗੇ? ਬਸ ਇਹ ਜਿਹਾ ਨਾ ਕੁਛ ਬੋਲ ਮੇਰੀ ਧੀ।
ਭੂਆ ਜੀ, ਤੁਹਾਨੂੰ ਪਤਾ ਨਾ ਆਪਣੇ ਆਂਢ ਗੁਆਂਢ ਦਾ, ਨਾਲੇ ਲੋਕਾਂ ਦਾ ਵੀ ਪਤਾ, ਐ ਨਹੀਂ ਪਤਾ ਕਿਹੋ ਜਿਹੀਆਂ ਗੱਲਾਂ ਬਣਾਉਣਗੇ, ਕਿਹਦੇ ਕਿਹਦੇ ਮੂੰਹ ਫੜ ਲਾਂਗੇ ਆਪਾਂ। ਸਾਨੂੰ ਤਾਂ ਰੱਬ ਬਿਪਤਾ 'ਚ ਪਾਈਓ ਰੱਖਦਾ ਗਾ। ਅੱਜ ਤੱਕ ਕਦੇ ਕਿਸੇ ਦਾ ਮਾੜਾ ਨਹੀਂ ਕੀਤਾ, ਪਰ ਹਮੇਸ਼ਾ ਸਾਡੇ ਨਾਲ ਹੀ ਪਤਾ ਨਹੀਂ ਕਿਉਂ ਮਾੜਾ ਹੁੰਦਾ ਗਾ।
ਪੁੱਤ, ਲੋਕਾਂ ਦੀਆਂ ਗੱਲਾਂ ਸੁਣਨ ਵਾਸਤੇ ਹੀ ਬਣੇ ਅਸੀਂ ਭੈਣ ਭਰਾ। ਪਹਿਲਾਂ ਮੇਰੇ ਭਰਾ ਨੇ ਮੇਰੇ ਵਾਸਤੇ ਸੁਣੀਆਂ, ਹੁਣ ਆਪਦੀ ਧੀ ਵਾਸਤੇ ਸੁਣਦਾ ਹੈ। ਕੋਈ ਨਹੀਂ, ਜਿਵੇਂ ਕੋਈ ਰੱਬ ਕਹਾਉਂਦਾ ਹੈ, ਅਸੀਂ ਸੁਣੀ ਜਾਂਦੇ ਹਾਂ, ਝੋਲੀ 'ਚ ਪਾਈ ਜਾਂਦੇ ਹਾਂ, ਝਾੜੀ ਜਾਂਦੇ ਹਾਂ, ਜਿਵੇਂ ਸਾਡੇ ਕਰਮਾਂ 'ਚ ਲਿਖਿਆ ਹੈਗਾ ਭੋਗਦੇ ਫਿਰਦੇ ਹਾਂ।
ਭੂਆ ਜੀ, ਤੁਸੀਂ ਨਾ ਮਨ ਹੌਲਾ ਕਰੋ, ਨਾਲੇ ਵੈਸੇ ਵੀ ਤੁਹਾਡੀ ਤਬੀਅਤ ਪਹਿਲੇ ਨਹੀਂ ਠੀਕ ਹੈਗੀ।
ਚਲ ਕੋਈ ਨਹੀਂ ਪੁੱਤ, ਮੈਂ ਨਾ ਤੈਨੂੰ ਚਾਹ ਬਣਾ ਕੇ ਦਿੰਨੀ ਆ।
ਭੂਆ ਜੀ, ਮੇਰੇ ਤਾਂ ਕੁਛ ਵੀ ਖਾਣ ਪੀਣ ਨੂੰ ਦਿਲ ਨਹੀਂ ਕਰਦਾ। ਜਿੰਨਾ ਟਾਈਮ ਮਨਿੰਦਰ ਘਰੇ ਨਹੀਂ ਨਾ ਆਉਂਦੀ, ਮੇਰੇ ਤਾਂ ਸੰਘ 'ਚ ਪਾਣੀ ਦੀ ਇੱਕ ਘੁੱਟ ਤੱਕ ਨਹੀਂ ਲੰਘਦੀ ਹੈਗੀ।
ਓਹੋ ਪੁੱਤ, ਜੇ ਤੂੰ ਆਪਦੀ ਸਿਹਤ ਦਾ ਖਿਆਲ ਰੱਖੇਂਗੀ ਤਾਂ ਹੀ ਇਹ ਹੋਣ ਵਾਲੇ ਬੱਚੇ ਦਾ ਖਿਆਲ ਰਹੂਗਾ। ਗਾਹਾਂ ਵੀ ਆਪਾਂ ਨੂੰ ਆਪਦੇ ਪਰਿਵਾਰ ਦੀ ਲੋੜ ਹੈਗੀ। ਤੇ ਨਾ ਹੀ ਤੂੰ ਅੱਜ ਦਵਾਈ ਲੈਤੀ ਹੈ। ਮੈਂ ਲਿਆਉਣੀ ਤੇਰੇ ਵਾਸਤੇ ਦੁੱਧ ਗਰਮ ਕਰ ਲਿਆਉਣੀ।
ਭੂਆ ਜੀ, ਤੁਸੀਂ ਸਮਝੋ ਨਾ, ਮੇਰਾ ਨਹੀਂ ਦਿਲ ਕਰਦਾ ਕੁਛ ਵੀ ਕਰਨ ਨੂੰ।
ਫਿਰ ਐ ਰੋ ਕੇ ਕੀ ਬਣ ਜੂਗਾ? ਜੇ ਹੁਣ ਤੂੰ ਰੋਣ ਲੱਗ ਜਾ, ਮੈਂ ਰੋਣ ਲੱਗ ਜਾਨੀ ਐ, ਇੱਥੇ ਆਪਾਂ ਨੂੰ ਬਰਿਆਉਣ ਵਾਲਾ ਵੀ ਕੋਈ ਨਹੀਂ। ਉਹ ਤਾਂ ਵਾਰੀ-ਵਾਰੀ ਫੋਨ ਕਰ ਕਰਕੇ ਐਂ ਪੁੱਛੀ ਜਾਂਦੇ ਆ ਵੀ ਠੀਕ ਹੈ ਕਰਮੋ, ਠੀਕ ਹੈ, ਤੂੰ ਠੀਕ ਹੈ? ਤੇ ਮੈਂ ਉਹਨਾਂ ਨੂੰ ਕਹਿ ਦਿੰਦੀ ਆ ਵੀ ਹਾਂ, ਅਸੀਂ ਤਾਂ ਠੀਕ ਹੈ, ਤੁਸੀਂ ਇੱਧਰ ਰੱਖੋ ਖਿਆਲ, ਸਾਡਾ ਨਾ ਉਹ ਕਰੋ।
ਭੂਆ ਜੀ, ਮੈਨੂੰ ਤਾਂ ਕੁਛ ਨਹੀਂ ਹੋਇਆ, ਮੈਂ ਤਾਂ ਚੰਗੀ ਭਲੀ ਆਂਗੀ, ਬਸ ਆਹ ਹਾਲਾਤਾਂ ਨੇ ਮਾਰ ਰੱਖਿਆ ਮੈਨੂੰ ਤਾਂ।
ਕੋਈ ਨਹੀਂ ਪੁੱਤ, ਚੱਲ ਖੜੀ ਹੋ, ਜਾ ਕੇ ਤੂੰ ਕੋਈ 2 ਘੰਟੇ ਆਰਾਮ ਕਰ ਲੈ। ਆ ਜਾ, ਇੱਥੇ ਬੈਠੀ ਤੂੰ ਰੋਈ ਜਾਏਂਗੀ, ਮੈਨੂੰ ਪਤਾ।
ਭੂਆ ਜੀ, ਤੁਸੀਂ ਆਰਾਮ ਕਰ ਲਓ, ਕੋਈ ਗੱਲ ਨਹੀਂ, ਮੈਂ ਬੈਠੀ ਹਾਂ ਉਰੇ।
ਖੜੀ ਹੋ, ਮੰਨੀ ਦੀ ਹੁੰਦੀ ਹੈ ਸਿਆਣੇ ਦੀ ਆਖੀ, ਖੜੀ ਹੋ ਜਾ।
ਬਾਈ ਕਿੱਕਰ, ਓ ਬਾਈ ਕਿੱਕਰ।
ਤੂੰ ਕਿਵੇਂ ਘੋੜੇ ਵੇਚ ਕੇ ਸੁੱਤਾ ਪਿਆ? ਤੈਨੂੰ ਤਾਂ ਭੋਰਾ ਫਿਕਰ ਨਹੀਂ, ਉਹ ਕੁੜੀ ਰੋਟੀ ਰੋਟੀ ਕਰੀ ਜਾਂਦੀ ਐ।
ਰੋਟੀ ਰੋਟੀ ਕਰੀ ਜਾਂਦੀ ਹੈ? ਕਿਉਂ, ਤੇਰੀ ਕੁੜੀ ਲੱਗਦੀ ਹੈ? ਰੋਟੀ ਰੋਟੀ ਕਰੀ ਜਾਂਦੀ ਹੈ ਕੁੜੀ ਤੇ ਮਰੀ ਜਾਂਦੇ ਭੁੱਖੀ, ਆਪਾਂ ਕੀ ਲੈਣਾਗਾ?
ਉਹ ਤਾਂ ਭੁੱਖ ਤਾਂ ਮੈਨੂੰ ਵੀ ਲੱਗੀ ਐ।
ਓਹੋ, ਫਿਰ ਮੈਂ ਦੱਸ ਹੁਣ ਕੀ ਕਰਾਂ? ਤੂੰ ਤਾਂ 2 ਮਿੰਟ ਸੌਣ ਵੀ ਨਹੀਂ ਦਿੰਦੇ, ਸਾਰੀ ਰਾਤ ਤਾਂ ਜਾਗਦੇ ਨਿਕਲ ਜਾਂਦੀ ਹੈ। ਇੱਧਰ ਵੀ ਦੇਖਣਾ, ਉੱਧਰ ਵੀ ਦੇਖਣਾ, ਕੋਈ ਇੱਧਰੋਂ ਤਾਂ ਨਹੀਂ ਆਉਂਦਾ।
ਹੁਣ ਫਿਰ ਰੋਟੀ ਦਾ ਕੋਈ ਹੱਲ ਕਰੀਏ।
ਹੈਂ?
ਉਹ ਹੁਣ ਐ ਝਾਕੀ ਜਾਂਦਾ, ਰੋਟੀ ਕਹੀ ਜਾਂਦਾ ਮੈਂ ਤੈਨੂੰ। ਭੁੱਖ ਮੈਨੂੰ ਵੀ ਲੱਗੀ ਐ ਤੇ ਮੈਨੂੰ ਪਤਾ ਰੋਟੀ ਦੀ ਭੁੱਖ ਤੈਨੂੰ ਵੀ ਲੱਗੀ ਐ। ਹੁਣ ਕਿੰਨਾ ਟਾਈਮ ਭੁੱਖੇ ਬੈਠੇ ਰਵਾਂਗੇ? ਘਰੋਂ ਲੈ ਆਈਏ।
ਯਾਰ ਘਰੋਂ ਤਾਂ ਲੈ ਆਵਾਂਗੇ, ਹੁਣ ਘਰੋਂ ਪਤਾ ਨਹੀਂ ਬਣਾ ਕੇ ਦਿੰਦੀ ਹੈ ਕਿ ਨਹੀਂ ਦਿੰਦੀ ਬਣਾ ਕੇ ਯਾਰ। ਹੁਣ ਕੀ ਕਰਾਂ, ਫੋਨ ਕਰਾਂ ਫਿਰ ਮੈਂ ਘਰੇ?
ਤੂੰ ਫੋਨ ਕਰਕੇ ਦੇਖ, ਐਂ ਕਰ, ਤੂੰ ਫੋਨ ਕਰ, ਮੈਂ ਜਦੋਂ ਨੂੰ ਪਹੁੰਚੂੰਗਾ ਉਦੋਂ ਨੂੰ ਬਣਾ ਦੇਣਗੇ।
ਠੀਕ ਹੈ, ਚਲ ਮੈਂ ਕਹਿ ਦਿੰਦਾ ਘਰੇ ਫੋਨ ਕਰਕੇ। ਨਾਲੇ ਮੇਰੀ ਗੱਲ ਸੁਣ।
ਠੀਕ ਹੈ। ਹਾਂ।
ਉਹ ਸਾਡੀਆਂ ਬੁੜੀਆਂ ਨਾ ਜਿਹੜੀਆਂ, ਉਹ ਬਹੁਤ ਹੋਰ ਹਿਸਾਬ ਦੀਆਂ ਨੇ। ਮਾੜਾ ਮੋਟਾ ਸੋਚ ਸਮਝ ਕੇ ਘਰੇ ਜਾਈਂ ਤੇ ਕੋਈ ਗੱਲ ਨਾ ਕਰੀ, ਮੈਂ ਤੈਨੂੰ ਦੱਸਾਂ ਗੱਲ ਕਿਸੇ ਕਿਸਮ ਦੀ।
ਉਹ ਮੈਂ ਕਿਹੜੀ ਗੱਲ ਕਰਨੀ ਆ? ਮੈਂ ਤਾਂ ਆਪਦਾ ਜਾ ਕੇ ਤਾਈ ਨੂੰ ਕਹੂੰਗਾ ਰੋਟੀ ਬਣਾ ਦਿਓ, ਖੇਤ ਨਾ ਮੋਟਰ ਡਿੱਗੀ ਪਈ ਆ, ਉੱਥੇ ਕੰਮ ਕਰੀ ਜਾਂਦੇ ਆ।
ਬਸ ਐਂ ਕਹਦੇ ਕਿ ਤਿੰਨ ਚਾਰ ਦਿਹਾੜੀਏ ਲੱਗੇ ਹੋਏ ਨੇ ਤੇ ਤਿੰਨ ਚਾਰ ਜਣੇ ਦੀ ਰੋਟੀ ਦੇ ਦੂੰਗਾ।
ਠੀਕ ਹੈ।
ਠੀਕ ਹੈ ਨਾ? ਹਾਂ, ਬਸ ਹੁਣ ਤੂੰ ਐਂ ਕਰ, ਛੇਤੀ ਜਾ, ਛੇਤੀ ਜਾ ਕੇ ਤੇ ਰੋਟੀ ਲੈ ਆ ਫਿਰ ਘਰੇ ਜਾ ਕੇ, ਮੈਂ ਕਰ ਦਿੰਦਾ ਫੋਨ ਆਪ।
ਚਲ ਬਸ ਧਿਆਨ ਰੱਖੀ ਇੱਧਰ।
ਮੇਰਾ ਧਿਆਨ ਆ, ਤੂੰ ਮਾੜਾ ਜਿਹਾ ਇੱਥੇ ਗੇਟ ਚੋਂ ਬਾਹਰ ਧਿਆਨ ਨਾਲ ਨਿਕਲੀ।
ਮੈਂ ਤਾਂ ਧਿਆਨ ਨਾਲ ਹੀ ਨਿਕਲੂੰਗਾ।
ਠੀਕ ਹੈ ਨਾ? ਜਾ ਵਗ ਜਾ। ਰੋਟੀ ਦੀ ਭੁੱਖ ਤਾਂ ਮੈਨੂੰ ਵੀ ਲੱਗੀ ਪਈ ਆ, ਦੇਖਦੇ ਹਾਂ ਹੁਣ, ਚਲੋ।
ਮੈਂ ਨਾ ਕਿੰਨੇ ਫੋਨ ਕਰ ਲਏ, ਕੋਈ ਜ਼ਰੂਰੀ ਕੰਮ ਵੀ ਹੁੰਦਾ, ਐਵੇਂ ਥੋੜੀ ਹੁੰਦਾ ਕਿ ਫੋਨ ਹੀ ਨਾ ਚੱਕੋ।
ਕੰਮ ਦੇ ਵਿੱਚ ਸੀਗਾ ਹਰਪ੍ਰੀਤ, ਤੈਨੂੰ ਮੈਂ ਕਹੀ ਤਾਂ ਜਾਨਾ ਗਾ।
ਹਾਂ, ਬਸ ਕੱਲੇ ਕੰਮ ਹੀ ਜ਼ਰੂਰੀ ਆ, ਬਸ ਨਾ ਕੰਮ ਹੀ ਕਰਦੇ ਰਹਿ ਜਾਓਗੇ। ਮੈਨੂੰ ਤਾਂ ਕਿਸੇ ਨਾਲ ਤੋਰ ਦੇਣਗੇ ਵਿਆਹ ਕੇ।
ਕਿਉਂ, ਐਂ ਕਿਵੇਂ ਵਿਆਹ ਕੇ ਤੋਰ ਦੇਣਗੇ?
ਆਹੋ, ਡੈਡੀ ਨੇ ਨਾ ਮੁੰਡਾ ਵੇਖ ਲਿਆ।
ਯਾਰ ਹਰਪ੍ਰੀਤ, ਗੱਲ ਸੁਣ, ਉਹਦੇ ਦੇਖਣ ਨਾਲ ਨਾ ਦੇਖਣ ਨਾਲ ਕੋਈ ਫਰਕ ਨਹੀਂ ਪੈਂਦਾ। ਜਿੰਨਾ ਚਿਰ ਤੂੰ ਆਪਦੇ ਮੂੰਹ ਤੋਂ ਹਾਂ ਨਹੀਂ ਕਰਦੀ ਨਾ ਰਿਸ਼ਤੇ ਨੂੰ, ਓਨਾ ਚਿਰ ਤੈਨੂੰ ਕਿਵੇਂ ਵਿਆਹ ਦੇਣਗੇ ਫਿਰ ਉਹ?
ਲਾਡੀ, ਕਿੰਨੇ ਕੁ ਜਵਾਬ ਦੇਈ ਜਾਵਾਂ ਹੁਣ? ਤੇਰੇ ਸਾਹਮਣੇ ਕਿੰਨੇ ਰਿਸ਼ਤੇ ਮੋੜੇ ਆ ਮੈਂ।
ਇੱਕ ਮਹੀਨਾ, ਸਿਰਫ ਇੱਕ ਮਹੀਨਾ, ਤੈਨੂੰ ਇੱਕ ਮਹੀਨੇ ਦਾ ਕਿਹਾ ਨਾ, ਇੱਕ ਮਹੀਨੇ ਦਾ ਟਾਈਮ ਦੇ ਦੇ ਮੈਨੂੰ ਬਸ।
ਯਾਰ ਹੁਣ ਡੈਡੀ ਨਹੀਂ ਮੇਰੀ ਗੱਲ ਸਮਝਦੇ। ਮੈਂ ਇੱਕ ਗੱਲ ਕਵਾਂ, ਡੈਡੀ ਨੇ ਕੋਈ ਮੁੰਡਾ ਵੇਖਿਆ ਸੀਗਾ ਮੇਰੇ ਵਾਸਤੇ ਤੇ ਮੰਮੀ ਮੈਨੂੰ ਕਹਿੰਦੀ ਸੀ ਵੀ ਉਹ ਮੁੰਡੇ ਨੂੰ ਇੱਕ ਵਾਰ ਤੂੰ ਮਿਲਿਆ ਜਾ ਕੇ, ਵੀ ਪਤਾ ਲੱਗ ਜਾਂਦਾ ਸੁਭਾਅ ਦਾ ਕਿਵੇਂ ਆ ਕਿਵੇਂ ਨਹੀਂ। ਤੇ ਮੈਂ ਮੰਮੀ ਦੀ ਗੱਲ ਮੋੜ ਨਹੀਂ ਸਕੀ ਤੇ ਮੈਨੂੰ ਜਾਣਾ ਪਊਗਾ।
ਐਂ ਕਿਵੇਂ ਜਾਣਾ ਪਊਗਾ? ਤੈਨੂੰ ਮੈਂ ਕਹੀ ਤਾਂ ਜਾਨਾ ਯਾਰ ਵੀ ਥੋੜਾ ਜਿਹਾ ਟਾਈਮ ਤਾਂ ਦੇ ਦੇ ਮੈਨੂੰ। ਹੈਂ, ਤੂੰ ਉੱਥੇ ਜਾ ਕੇ ਕੀ ਕਰ ਦੇਂਗੀ ਜੇ ਧੱਕੇ ਨਾਲ ਉਹਨਾਂ ਨੇ ਕੋਈ ਗੱਲਬਾਤ ਕਰਤੀ ਫਿਰ?
ਉਹ ਐਵੇਂ ਕਿਵੇਂ ਗੱਲਬਾਤ ਕਰ ਦੇਣਗੇ? ਕੋਈ ਨਾ, ਇੱਕ ਵਾਰ ਮੈਂ ਜਾ ਆਉਂਦੀ ਆ, ਮੁੰਡੇ ਨਾਲ ਗੱਲਬਾਤ ਕਰ ਆਉਂਦੀ ਆ। ਮੈਂ ਕਿਹੜਾ ਹਾਂ ਹੀ ਕਰਨ ਲੱਗੀ ਆ ਹਜੇ।
ਹੁਣੇ ਕਰਾ ਦੂੰ ਤੈਨੂੰ ਮੈਂ ਮੁੰਡੇ ਨਾਲ ਗੱਲਬਾਤ। ਮੇਰੀ ਗੱਲ ਸੁਣ ਲੈ, ਠੀਕ ਹੈ? ਤੂੰ ਕਿਤੇ ਨਹੀਂ ਜਾਣਾ, ਜਵਾਬ ਦੇ ਦੇ ਆਪਦੇ ਬਾਪੂ ਨੂੰ।
ਹੁਣ ਡੈਡੀ ਨੂੰ ਕਿਵੇਂ ਜਵਾਬ ਦੇ ਦਾਂ? ਤੇ ਉਹ ਮੈਨੂੰ ਪੁੱਛਦੇ ਆ ਵੀ ਕੀ ਕਾਰਨ, ਰੀਜ਼ਨ ਪੁੱਛਦੇ ਆ ਵੀ ਕਾਹਤੋਂ ਹਰ ਵਾਰ ਮੁੰਡਾ ਮੋੜਦਾ ਨਹੀਂ ਆ, ਬਈ ਰਿਸ਼ਤੇ ਇੰਨੇ ਵਧੀਆ ਤੋਂ ਵਧੀਆ ਘਰ ਦੇ ਆਉਂਦੇ ਆ।
ਕੋਈ ਬਹਾਨਾ ਲਾ ਦੇ, ਕਹਿ ਦੇ ਮੇਰਾ ਸਿਰ ਦੁਖਦਾ, ਮੇਰਾ ਢਿੱਡ ਦੁਖਦਾ, ਕੋਈ ਸੌ ਬਹਾਨਾ ਲਾ ਦੇ, ਬਸ ਉਹਦੇ ਬਿਮਾਰ ਹੋ ਜੀ ਯਾਰ, ਨਾ ਜਾਈਂ।
ਕੋਈ ਗੱਲ ਨਹੀਂ।
ਹਾਂ।
ਅੱਜ ਹੀ ਜਾਣਾ ਪਊਗਾ, ਅੱਜ ਹੀ ਕਿਹਾ ਮੰਮੀ ਨੇ ਮੈਨੂੰ।
ਹਟਦੀ ਨਹੀਂ, ਜਾਏਂਗੀ। ਸਿੱਧਾ ਕਹਿ ਦੇ ਵੀ ਮੈਂ ਤੇਰੇ ਨਾਲ ਵਿਆਹ ਨਹੀਂ ਕਰਾਉਣਾ ਬਸ।
ਇਹ ਗੱਲ ਨਹੀਂ ਹੈਗੀ, ਮੈਂ ਵਿਆਹ ਨਾ ਕਰਾਉਣਾ ਹੁੰਦਾ ਫਿਰ ਮੈਂ ਰਿਸ਼ਤੇ ਕਿਉਂ ਮੋੜਦੀ? ਪਹਿਲਾਂ ਮੈਨੂੰ ਐਂ ਦੱਸ, ਜੇ ਮੈਂ ਵਿਆਹ ਕਰਾਉਣਾ ਤਾਂ ਹੀ ਵੇਟ ਕਰੀ ਜਾਂਦੀ ਆ ਤੇਰੀ।
ਵੇਟ ਕਰੀ ਜਾਨੀ ਆ, ਫਿਰ ਮੈਨੂੰ ਹੁਣ ਕਿਉਂ ਬਾਰ-ਬਾਰ ਕਹੀ ਜਾਨੀ ਮੈਨੂੰ ਜਾਣਾ? ਜਦੋਂ ਤੈਨੂੰ ਮੈਂ ਕਹਿ ਤਾ, ਠੀਕ ਹੈ, ਤੂੰ ਅੱਜ ਕਹਿ ਦੇ ਕਿ ਮੈਂ ਤਾਂ ਪਿੰਡ ਚੱਲੀ ਹੈਗੀ। ਹੈਂ?
ਕੋਈ ਨਾ।
ਮਾਸੀ ਕੋਲੇ ਵਗ ਜਾ।
ਇੱਕਦਮ ਮਾਸੀ ਕੋਲ ਕਿਵੇਂ ਵਗ ਜਾ? ਹੁਣ ਮਾਸੀ ਨਾਲ ਵੀ ਮੰਮੀ ਨੇ ਗੱਲ ਕਰ ਰੱਖੀ ਹੈ ਗਾਹਾਂ।
ਬਸ ਫਿਰ ਜਾਣਾਗਾ ਤੂੰ, ਹੈ? ਮੇਰੀ ਸਹੁੰ ਖਾ ਵੀ ਜੇ ਉੱਥੇ ਕੋਈ ਗੱਲਬਾਤ ਹੋਊਗੀ, ਤੂੰ ਉੱਥੇ ਜਵਾਬ ਦੇਵੇਂਗੀ ਹੀ ਦੇਵੇਂਗੀ, ਠੀਕ ਹੈ?
ਹਾਂ, ਮੈਨੂੰ ਤੇਰੀ ਸਹੁੰ ਲੱਗੇ, ਕੋਈ ਵੀ ਗੱਲਬਾਤ ਹੁੰਦੀ ਹੈ ਨਾਲੇ ਸਾਰੀ ਗੱਲ ਦੱਸੂੰਗੀ, ਕੋਈ ਨਾ ਜਵਾਬ ਵੀ ਦੇ ਆਉਂਗੀ ਮੈਂ।
ਤੇ ਨਾਲੇ ਗੱਲ ਸੁਣ ਲੈ, ਠੀਕ ਹੈ, ਜਦੋਂ ਉੱਥੇ ਜਾ ਕੇ ਵਿੱਚ ਬੈਠ ਗਈ ਨਾ ਤੇ ਫੋਨ ਲਾ ਲਈ ਕਾਲ ਤੇ, ਮੈਂ ਸਾਰੀਆਂ ਗੱਲਾਂ ਸੁਣੂੰਗਾ, ਕੀ ਗੱਲਾਂ ਹੋਣਗੀਆਂ ਕੀ ਨਹੀਂ।
ਨਾ ਮੇਰੇ ਤੇ ਯਕੀਨ ਨਹੀਂ ਹੈਗਾ, ਇਹ ਕੀ ਮਤਲਬ ਹੋਇਆ, ਲੈ ਫੋਨ ਲਾ ਲਈ।
ਉਹ ਯਕੀਨ ਦੀ ਗੱਲ ਨਹੀਂ ਹੈਗੀ, ਨਾਲੇ ਮੈਨੂੰ ਪਤਾ ਲੱਗ ਜੂਗਾ, ਮੈਂ ਪ੍ਰਪੇਅਰ ਹੋ ਜੂਗਾ ਵੀ ਤੇਰੇ ਬਾਪੂ ਦੇ ਕਿਹੜੇ ਸਵਾਲਾਂ ਦੇ ਮੈਨੂੰ ਜਵਾਬ ਦੇਣੇ ਪੈਣਗੇ।
ਯਾਰ ਮੈਂ ਇੱਕ ਗੱਲ ਨਾ ਹੀ ਮੰਮੀ ਜਾਵੇ, ਨਾ ਹੀ ਡੈਡੀ ਜਾਣ, ਡੈਡੀ ਤਾਂ ਗਏ ਹੋਏ ਨੇ ਡਿਊਟੀ ਤੇ, ਕੱਲਾ ਆਊਗਾ ਉਹ।
ਗੱਲ ਸਮਝਿਆ ਕਰ। ਮੈਂ ਜੇ ਤੈਨੂੰ ਕਹਿਣਾ ਨਾ। ਤੇ ਤੂੰ?
ਮੈਂ ਵੀ ਕੱਲੀ ਜਾਊਂਗੀ, ਮੰਮੀ ਕਹਿੰਦੀ ਤੂੰ ਕੱਲੀ ਜਾ ਇੱਕ ਵਾਰ।
ਕਮਾਲ ਹੋ ਗਈ ਯਾਰ, ਗੱਲ ਰਿਸ਼ਤੇ ਦੀ ਕਰਨੀ ਹੈ, ਇਕੱਲੇ ਜਾਣੇ ਤੁਸੀਂ ਕੀ ਗੱਲ ਕਰੋਗੇ, ਹੈਂ? ਮੈਨੂੰ ਤਾਂ ਤੁਹਾਡੀ ਸਮਝ ਨਹੀਂ ਲੱਗਦੀ।
ਮੰਮੀ ਡੈਡੀ ਨੇ ਤਾਂ ਗੱਲ ਕਰ ਹੀ ਰੱਖੀ ਉਹ ਮੁੰਡੇ ਨਾਲ।
ਆਹੋ, ਬਸ ਫਿਰ ਤੈਨੂੰ ਕੱਲਾ ਫਿੱਟ ਕਰਾਉਣਾ ਹੈ, ਹੈਂ?
ਯਾਰ ਮੈਂ ਕਿਹੜਾ ਉਹਨੂੰ ਹਾਂ ਹੀ ਕਰਨ ਲੱਗੀ ਆ ਜਾ ਕੇ।
ਤੂੰ ਗੱਲ ਸੁਣ ਯਾਰ, ਮੈਂ ਤੈਨੂੰ ਗੱਲ ਦੱਸਦਾ, ਠੀਕ ਹੈ? ਤੂੰ ਉੱਥੇ ਜਾਈਂ, ਜਾ ਕੇ ਤੂੰ ਉਹਦੇ ਕੋਲੇ ਸਾਰੀ ਗੱਲ ਸੱਚ ਦੱਸ ਦੀਂ ਮੁੰਡੇ ਨੂੰ। ਠੀਕ ਹੈ? ਤੂੰ ਉਹਨੂੰ ਐਂ ਕਹਿ ਦੀਂ, ਕਹਿ ਵੀ ਗੱਲ ਸੁਣ ਲੈ ਵੀ ਚੱਲ ਮੇਰੇ ਮਾਂ ਪਿਓ ਨੂੰ ਤੂੰ ਪਸੰਦ ਹੈ, ਠੀਕ ਹੈ, ਤੇ ਪਰ ਕਿ ਮੈਂ ਕਿਸੇ ਹੋਰ ਨੂੰ ਪਸੰਦ ਕਰਦੀ ਹਾਂ, ਠੀਕ ਹੈ? ਕਹਿ ਜੇ ਤੂੰ ਮੇਰੀ ਗੱਲ ਨੂੰ ਸਮਝੇਂਗਾ, ਮੈਂ ਤੇਰੇ ਕੋਲ ਤਾਂ ਗੱਲ ਕੀਤੀ ਹੈ, ਕਿ ਤੂੰ ਆਪਦੇ ਆਪ ਹੀ ਰਿਸ਼ਤੇ ਨੂੰ ਜਵਾਬ ਦੇ ਦੇ। ਇਹ ਗੱਲਾਂ ਚੱਲਦੀਆਂ ਨੇ ਫਿਲਮਾਂ ਚ, ਐਂ ਤਾਂ ਹੁੰਦਾ ਯਾਰ।
ਯਾਰ ਉਹ ਫਿਲਮਾਂ 'ਚ ਹੀ ਹੁੰਦਾ ਹੈ।
ਤੂੰ ਕਹਿ ਦੀਂ ਵੀ ਐਂ ਕਰਕੇ ਵੀ ਤੂੰ ਮੈਨੂੰ ਤਾਂ ਵਿਆਹ ਕੇ ਲੈ ਜਾਏਂਗਾ, ਪਰ ਮੇਰੀ ਰੂਹ ਤਾਂ ਉਹਦੇ ਕੋਲ ਰਹਿ ਜੂਗੀ, ਠੀਕ ਹੈ? ਇਹ ਸਾਰੀਆਂ ਗੱਲਾਂ ਚੱਲਦੀਆਂ ਨੇ ਯਾਰ ਹਰਪ੍ਰੀਤ।
ਇਹ ਫਿਲਮੀ ਡਾਇਲੌਗ ਨਾ ਆਪਦੇ ਕੋਲ ਹੀ ਰੱਖ।
ਉਹ ਯਾਰ ਇਮੋਸ਼ਨਲ ਹੋ ਜਾਊਗਾ ਮੌਕੇ ਤੇ ਉਹ।
ਮੈਂ ਯਾਰ ਆਪਦੇ ਹਿਸਾਬ ਨਾਲ ਗੱਲ ਕਰ ਲੂੰਗੀ ਬਸ।
ਦੇਖ ਲਈਂ ਤੂੰ, ਤੈਨੂੰ ਗੱਲ ਆਖਰ ਨੂੰ ਤਾਂ ਇਹੀ ਕਰਨੀ ਪਊਗੀ। ਤੂੰ ਉੱਥੇ ਜਦੋਂ ਉਹਨੂੰ ਕਹਿ ਤਾ ਨਾ, ਇਹ ਕਰਕੇ ਦੇਖ ਲੈ ਵੀ ਤੂੰ ਮੇਰੇ ਘਰਦਿਆਂ ਨੂੰ ਮਨਾ ਕੇ ਮੈਨੂੰ ਤਾਂ ਵਿਆਹ ਕੇ ਲੈ ਜਾਏਂਗਾ, ਪਰ ਮੈਨੂੰ ਖੁਸ਼ ਨਹੀਂ ਰੱਖ ਸਕਦਾ, ਮੇਰਾ ਧਿਆਨ ਤਾਂ ਕਹਿ ਆਕਾਸ਼ ਦੇ ਵਿੱਚ ਹੀ ਰਹੂਗਾ।
ਠੀਕ ਹੈ ਗੁਰੂ ਜੀ, ਹੋਰ ਕੁਛ?
ਬਸ ਠੀਕ ਹੈ।
ਤੁਸੀਂ ਨਾ ਕੁਛ ਗੱਲ ਕਰਿਓ ਚੰਗਾ, ਆਪਦੇ ਘਰੇ ਆਪ ਨਾ ਲੈ ਕੇ ਆਇਓ ਮੇਰੇ ਘਰੇ ਰਿਸ਼ਤਾ ਕੋਈ।
ਬਸ ਫਿਰ।
ਹੁਣ ਆਕਾਸ਼ ਦੇਖ ਲੈ, ਹੁਣ ਤੇਰੇ ਕਰਕੇ ਤਾਂ ਹੀ 50 ਰਿਸ਼ਤੇ ਘਰੋਂ ਮੋੜੇ ਆ ਮੈਂ। ਜੇ ਤੂੰ ਮੇਰੇ ਵਾਸਤੇ ਇੰਨਾ ਕਰੀ ਜਾਂਦਾ ਤਾਂ ਮੈਂ ਵੀ ਤਾਂ ਕੁਛ ਨਾ ਕੁਛ ਤਾਂ ਕਰੀ ਜਾਂਦੀ ਹਾਂ ਤੇਰੇ ਲਈ।
ਬਸ ਠੀਕ ਹੈ ਯਾਰ, ਫਿਰ ਕੋਈ ਗੱਲ ਨਹੀਂ ਹੈ। ਤੂੰ ਐਂ ਕਰ, ਜੇ ਮੈਂ ਤੈਨੂੰ ਕਿਹਾ, ਤੂੰ ਬਸ ਉੱਥੇ ਜਾ ਕੇ ਨਾ ਕੋਈ ਨਾ ਕੋਈ ਗੱਲ ਕਰ ਲਈ, ਠੀਕ ਹੈ? ਮੈਨੂੰ ਵੀ ਪਤਾ, ਮੈਨੂੰ ਤੇਰੇ ਤੇ ਭਰੋਸਾ ਗਾ ਯਾਰ, ਤੂੰ ਰਿਸ਼ਤੇ ਮੋੜੀ ਜਾਂਦੀ ਆ ਵੀ ਆ ਵੀ ਰਿਸ਼ਤਾ ਮੋੜ ਦੇਂਗੀ।
ਕੋਈ ਗੱਲ ਨਹੀਂ ਜੀ।
ਠੀਕ ਹੈ ਨਾ?
ਮੇਰੇ ਤੇ ਛੱਡ ਦਿਓ ਇਹ ਗੱਲ ਤੁਸੀਂ ਸਾਰੀ, ਐਵੇਂ ਟੈਨਸ਼ਨ ਨਾ ਲਓ।
ਟੈਨਸ਼ਨ ਹੀ ਹੁੰਦੀ ਹੈ ਯਾਰ, ਹੁਣ ਟੈਨਸ਼ਨ ਤਾਂ ਹੋਊਗੀ ਨਾ। ਦੱਸ, ਤੂੰ ਆ ਕੇ ਸਿੱਧੀ ਸਿੱਧੀ ਗੱਲ ਕਹਿ ਦਿੰਦੀ ਆ, ਮੰਮੀ ਡੈਡੀ ਤਾਂ ਮੰਨ ਗਏ, ਬਸ ਮੇਰੇ ਤੇ ਗੱਲ ਹੈ। ਜੇ ਤੂੰ ਵੀ ਮੰਨ ਗਈ ਬਸ ਫਿਰ ਤਾਂ ਮੈਂ ਤਾਂ ਰਹਿ ਗਿਆ ਬਸ ਇੱਥੇ ਜੋਗਾ ਹੀ।
ਯਾਰ ਹੁਣ ਨਾ ਡੈਡੀ ਅੱਗੇ ਮੈਂ ਬੋਲ ਨਹੀਂ ਸਕਦੀ, ਮੈਨੂੰ ਡੈਡੀ ਤੋਂ ਡਰ ਲੱਗਦਾ। ਹਜੇ ਮੰਮੀ ਅੱਗੇ ਤਾਂ ਮੈਂ ਗੱਲ ਕਰ ਲੈਣੀ ਹੁੰਨੀ ਆ।
ਉਦੋਂ ਤਾਂ ਵਧੀਆ ਕਹਿੰਦੀ ਹੁੰਦੀ ਸੀ, ਮੈਂ ਆਪੇ ਮਨਾ ਲੂੰਗੀ ਆਪਦੇ ਘਰਦਿਆਂ ਨੂੰ, ਤੂੰ ਨੌਕਰੀ ਤਾਂ ਲੱਗ। ਮੈਂ ਤਾਂ ਲੱਗ ਗਿਆ ਨੌਕਰੀ, ਮਨਾ ਆਪਦੇ ਘਰਦਿਆਂ ਨੂੰ, ਕਹਿ ਸਿੱਧਮ ਸਿੱਧਾ।
ਮਨਾ ਤਾਂ ਲੂੰਗੀ, ਹੁਣ ਤੂੰ ਕਿਸੇ ਨੂੰ ਤਾਂ ਘਰੇ ਭੇਜ, ਕੋਈ ਵਿਚੋਲਾ ਭੇਜ ਘਰੇ।
ਸਿੱਧੀ ਪਹਿਲਾਂ ਨਾ ਗੱਲ ਤੈਨੂੰ ਕਰਨੀ ਪਊਗੀ, ਵਿਚੋਲਾ ਭੇਜ, ਨਾਲੇ ਐਂ ਕਰ, ਇਹ ਕਰ। ਵਿਚੋਲਾ ਤੁਹਾਡੇ ਘਰਦਿਆਂ ਨੂੰ ਕੋਈ ਜਾਣਦਾ ਨਹੀਂ, ਕਰਦਾ ਨਹੀਂ, ਸਿੱਧਮ ਸਿੱਧਾ ਐਂ ਕਿਵੇਂ ਡਾਇਰੈਕਟ ਰਿਸ਼ਤੇਦਾਰੀ ਕਿਵੇਂ ਨਿਕਲੇ ਹੋਊਗੀ ਕੋਈ ਦੱਸ।
ਚੱਲ ਠੀਕ ਹੈ, ਮੈਂ ਆਪ ਹੀ ਗੱਲ ਕਰ ਲੂੰਗੀ ਬਸ।
ਤੂੰ ਪਹਿਲਾਂ ਪਹਿਲਾਂ ਉਧਰ ਜਵਾਬ ਦੇ, ਫਿਰ ਕਰਦੇ ਆਂ ਗੱਲ।
ਫੇਰ ਤਾਂ ਭੇਜ ਸਕਦੇ ਹੋ। ਹਾਂ ਚੱਲ ਮੈਂ ਜਾਨੀ ਆ ਯਾਰ ਉਧਰ।
ਟੈਨਸ਼ਨ ਪਾਤੀ ਮੈਨੂੰ ਇਧਰੋਂ, ਇਹਨੂੰ ਹੁਣ ਮੈਂ ਕੀ ਦੱਸਾਂ। ਉਦੋਂ ਤਾਂ ਮਨਿੰਦਰ ਨੂੰ ਕੋਈ ਚੱਕ ਕੇ ਲੈ ਗਿਆ, ਸਮਝ ਨਹੀਂ ਲੱਗਦੀ ਵੀ ਕੀ ਕਰੀਏ ਕੀ ਨਹੀਂ। ਉਹਦੇ ਘਰ ਦੇ ਮੇਰੇ ਤੇ ਸ਼ੱਕ ਕਰੀ ਜਾਂਦੇ ਆ ਵੀ ਤੂੰ ਲੈ ਕੇ ਆਉਂਦਾ ਸੀ, ਤੂੰ ਲੈ ਕੇ ਜਾਂਦਾ ਸੀ। ਚਾਰੇ ਪਾਸੇ ਤਾਂ ਮੈਂ ਫਸਿਆ ਪਿਆ ਗਾ।
ਬੱਲੇ ਬੱਲੇ, ਕੋਠੀਆਂ ਤੇ ਕੋਠੀਆਂ ਪਾਈ ਜਾਂਦੇ। ਕੋਈ ਨਹੀਂ, ਆਹ ਕੰਮ ਤੋਂ ਬਾਅਦ ਕਿੱਕਰ ਨੂੰ ਕਹੂੰਗਾ ਮੇਰਾ ਵੀ ਘਰ ਇੱਥੇ ਪਵਾ ਦੇ, ਮੈਂ ਪਿੰਡ ਕੀ ਕਰਨਾ। ਚੱਲ ਰੋਟੀ ਲੈ ਚੱਲੀਏ। ਤਾਈ, ਓ ਤਾਈ, ਭਾਬੀ ਜੀ।
ਹਾਂ ਪੁੱਤ, ਤਾਂ ਹੈ ਨਹੀਂ ਗੀ।
ਉਹ ਬਾਈ ਦਾ ਫੋਨ ਨਹੀਂ ਆਇਆ?
ਨਾ, ਆਇਆ ਨਹੀਂਗਾ।
ਉਹ ਫਿਰ ਭਾਬੀ ਨੂੰ ਕਰਤਾ ਹੋਊਗਾ। ਰੋਟੀ ਲੈ ਕੇ ਜਾਣੀ ਸੀ ਖੇਤ, ਤਿੰਨ ਬੰਦੇ ਆ।
ਚੱਲ ਕੋਈ ਨਹੀਂ, ਬਣਾ ਦਿੰਨੇ ਆ, ਜਾ ਫਿਰ।
ਹਾਂ, ਛੇਤੀ ਕਰੋ। ਰੋਟੀ ਬਣਾਉਣੀ ਪੈਣੀ ਹੈ ਕਿ ਬਣੀ ਪਈ ਹੈ?
ਨਾ, ਬਣੀ ਪਈ ਆ ਪੁੱਤ, ਬੈਠ, ਮੈਂ ਲਿਆਉਣੀ ਨਾਲ ਤਾਂ ਪਾਣੀ ਲਿਆਉਣਾ।
ਕੋਈ ਨਹੀਂ, ਮੈਂ ਬੈਠਦਾ, ਛੇਤੀ ਪਾ ਦਿਓ ਜੇ, ਉਹ ਕੰਮ ਵਾਲੇ ਬਾਹਲੇ ਤੇ ਕਾਹਲੀ ਕਰਦੇ ਆ ਨਾ।
ਕੋਈ ਨੀ, ਪਾ ਦਿੰਨੀ।
ਸਤਿ ਸ੍ਰੀ ਅਕਾਲ ਮਾਸੀ ਜੀ, ਹੋਰ ਪੈਰੀਂ ਪੈਣਾ?
ਪੈਰੀਂ ਪੈਣਾ ਤਾਂ ਠੀਕ ਹੈ ਨਾ, ਤੁਸੀਂ ਹੁਣ ਖਹਿੜਾ ਛੱਡਣਾ ਕਿ ਨਹੀਂ ਕਿੱਕਰ ਦਾ?
ਖਹਿੜਾ ਛੱਡਣਾ? ਕੰਮ ਤੇ ਲੱਗਿਆ ਉੱਥੇ, ਖਹਿੜਾ ਛੱਡਣ ਵਾਲੀ ਕਿਹੜੀ ਗੱਲ ਹੈ ਜੀ?
ਕੁੜੇ ਭੈਣ ਜੀ, ਤੂੰ ਆਟਾ ਤਾਂ ਬੋਲੀ ਜਾਂਦੀ ਐ ਜੀ, ਰੋਟੀ ਲੈਣ ਆਏਗਾ, ਤੇਰੀ ਧੀ ਨੇ ਨਹੀਂ ਪਕਾਉਣਗਾ ਮੈਂ।
ਕੀ ਗੱਲ, ਮੇਰੀ ਧੀ ਗੋਲੀ ਰੱਖੀ ਐ? ਮੇਰੀ ਧੀ ਤਾਂ ਢੂਆ ਨਹੀਂ ਮਾਰਦੀ ਨਾ ਚੌਰਿਆਂ ਦਾ, ਇਹਨਾਂ ਨੂੰ ਦਊਗੀ ਲੰਗਰ ਥੱਪ ਥੱਪ?
ਭੈਣ ਜੀ, ਜੇ ਤੇਰੀ ਧੀ ਨੇ ਨਾ ਲੰਗਰ ਥੱਪਣੇ ਤਾਂ ਫਿਰ ਤੂੰ ਬੋਲ ਵੀ ਨਾ। ਮੇਰਾ ਪੁੱਤ ਹੈਗਾ, ਮੇਰੇ ਪੁੱਤ ਦੇ ਦੋਸਤ ਆ, ਮੈਂ ਰੋਟੀ ਘੱਲਾਂ ਨਾ ਘੱਲਾਂ, ਤੈਨੂੰ ਤਾਂ ਬੋਲਣ ਦੀ ਲੋੜ ਹੀ ਨਹੀਂਗੀ।
ਹਾਂ ਹਾਂ, ਇਹ ਹੈ ਤੇਰੇ ਪੁੱਤ ਦੇ ਦੋਸਤ ਨੇ, ਸਾਰਾ ਕਾਰਾ ਹੀ ਇਹ ਕਰਾਉਂਦੇ ਨੇ।
ਨਾ ਤੈਨੂੰ ਕੀ ਪਤਾ ਵੀ ਕਾਰਾ ਇਹ ਕਰਾਉਂਦੇ ਹੈਗੇ?
ਮਾਸੀ, ਕੀ ਕੋਲੇ ਖਾਦੇ ਐ, ਅੰਗ ਅੱਗੋਂ ਵਰੀ ਜਾਨੀ ਐ, ਵਰੀ ਜਾਨੀ ਐ, ਕੀ ਗੱਲ ਹੋਈ ਐ?
ਬਹਿ ਜਾ ਨਾ, ਬਹਿ ਜਾ, ਆਇਆ ਕੋਲੇ ਖਾਦੇ ਦਾ, ਗੱਲਾਂ ਵੇਖ ਕੀ ਕਰਦਾ ਹੈ। ਸਾਰਾ ਘਰ ਹੀ ਤੁਸੀਂ ਖਰਾਬ ਕਰਦੇ ਹੋ। ਇਹ ਕਰਤੂਤਾਂ ਜਿਹੜੀਆਂ ਕੀਤੀਆਂ ਨਾ ਤੁਸੀਂ ਰਲੇ ਮਿਲੇ ਸਾਰੇ ਵਿੱਚੋਂ।
ਲੈ ਅਸੀਂ ਕੀ ਰਲ ਗਏ? ਖੇਤ ਉਹਦੇ ਨਾਲ ਕੰਮ ਕਰਾਈ ਜਾਂਦੇ ਆ, ਹੋਰ ਅਸੀਂ ਕੀ ਮਾੜਾ ਕਰਤਾ ਬਾਈ ਦਾ?
ਨਾ ਕਾਏ ਦਿਨ ਹੋ ਗਏ, ਇਹੋ ਜਿਹਾ ਕੀ ਕੰਮ ਆ ਖੇਤ ਜਿਹੜਾ ਉੱਥੇ ਹੀ ਬੈਠਾ ਉਹ?
ਲੈ ਤੇ ਸਾਰਾ ਕੰਮ ਹੀ ਖੇਤ ਹੁੰਦਾਗਾ, ਕਦੇ ਬੁੜੀਆਂ ਖੇਤ ਜਾ ਕੇ ਦੇਖਣ ਤਾਂ ਸਹੀ। ਆ ਮੋਟਰ ਡਿੱਗ ਪਈ ਸੀਗੀ, ਉਹ ਕਢਾਈ ਜਾਂਦੇ ਆ।
ਹਾਂ ਹਾਂ, ਹੁਣ ਤਾਂ ਮੈਨੂੰ ਸਾਰਾ ਹੀ ਪਤਾ ਹੈ, ਜਿਹੜਾ ਕਾਏ ਦਿਨਾਂ ਦਾ ਸੋਨੂੰ ਕੰਮ ਆ ਨਾ, 4-5 ਦਿਨਾਂ ਦਾ ਉਹ ਸਭ ਪਤਾ ਹੈ ਮੈਨੂੰ। ਜਿਹੜਾ ਸੋਨੂੰ ਕੰਮ ਆ, ਜਿਹੜਾ ਕੰਮ ਤੁਸੀਂ ਕਰਦੇ ਫਿਰਦੇ ਹੋ, ਇਹ ਜਦੋਂ ਨਿਕਲੇ ਨਾ ਬਾਹਰ ਗੱਲ ਬਣਦੀ ਦੇਖੀ ਤੁਹਾਡੇ ਨਾਲ ਕੀ ਹੈ।
ਤਾਈ, ਬੇਇੱਜ਼ਤੀ ਕਰਾਉਣੀ ਸੀਗੀ ਸਾਡੀ। ਮੈਂ ਤਾਂ ਬਾਈ ਕਿੱਕਰ ਨੂੰ ਜਾ ਕੇ ਕਹਿ ਦੂੰਗਾ ਵੀ ਬਾਈ ਆਪਦੀ ਰੋਟੀ ਆਪ ਹੀ ਫੜ ਲਿਆ।
ਹਾਂ।
ਕੋਈ ਨਹੀਂ ਪੁੱਤ, ਇਹਨੂੰ ਬੋਲੀ ਜਾਣ ਦੇ, ਬੋਲੀ ਜਾਂਦੀ ਆ, ਆਦਤ ਹੀ ਹੈਗੀ ਭੌਂਕਣ ਦੀ।
ਹਾਂ। ਆਹੋ, ਮੇਰੀ ਭੌਂਕਣ ਦੀ ਆਦਤ ਹੈ। ਆ ਗੱਲਾਂ ਦੇਖੀ ਤਾਂ ਜਾਈ, ਤੁਹਾਨੂੰ ਮਰਵਾਉਣਗੀਆਂ ਇਹ ਜਿਹੜੀਆਂ ਮੈਂ ਕਹਿਨੀ ਆ।
ਮੈਨੂੰ ਤਾਂ ਗੱਲ ਦਾ ਨਹੀਂ ਪਤਾਗਾ, ਆਉਣ ਸਾਰ ਹੀ ਗਲ ਪੈ ਗਈ ਆ।
ਆ ਬਾਹਲਾ ਨਾ ਭੋਲਾ ਜਿਹਾ ਨਾ ਬਣ ਤੂੰ, ਕਿੱਥੇ ਥਾਂ ਦਾ ਲੁੱਚਾ ਕੰਜਰ।
ਭਾਜੀ ਤੂੰ ਆ ਕੇ ਬੋਲੀ ਜਾਂਦੀ ਹੈਗੀ, ਸਮਝ ਕੇ ਬੋਲ।
ਹਾਂ, ਮੈਂ ਸਮਝ ਕੇ ਬੋਲਾਂ। ਜਿਹੜੇ ਕਰਤੂਤਾਂ ਕਰਦੇ ਫਿਰਦੇ ਆ, ਕਿਸੇ ਦੀ ਕੁੜੀ ਇਹਨਾਂ ਨੇ ਕਿਡਨੈਪ ਕਰ ਰੱਖੀ ਐ।
ਓਏ ਆਹ ਕਿਹੜੀ ਗੱਲ ਕਰਤੀ, ਕਿਡਨੈਪ ਕਰਤੀ? ਸਾਡੇ ਤੇ ਦੂਸ਼ਣ ਲਾਈ ਜਾਨੀ ਐਵੇਂ।
ਅੱਛਾ, ਹੋਰ ਇਹੋ ਜਿਹੀ ਉਹ ਸਾਊ ਕੁੜੀ ਐ, ਕਿਤੇ ਪੈਰ ਨਹੀਂ ਪੱਟਦੀ, ਇਹ ਕਰਤੂਤਾਂ ਕੀਤੀਆਂ ਤੁਹਾਡੀਆਂ ਸਾਰੀਆਂ।
ਓਏ ਤੇ ਸਾਨੂੰ ਕੀ ਪਤਾ ਉਹ ਕਿੱਥੇ ਗਈ, ਕਿੱਥੇ ਮਰੀ, ਕਿੱਥੇ ਗਲੀ, ਉਹ ਸਾਡਾ ਨਾਂ ਕਾਹਤੋਂ ਲਾਈ ਜਾਨੀ ਐਵੇਂ ਵਿੱਚ?
ਇਹ ਤਾਂ ਤੁਹਾਡੇ ਨਾਂ ਕਿੱਤਿਆਂ ਦੇ ਧਰੀ ਜਾਂਦੀ ਤੇਰੇ ਤੇ ਕਿੱਕਰ ਦਾ, ਇਹਨੂੰ ਸੰਗ ਨਹੀਂ ਆਉਂਦੀਗੀ।
ਓਏ ਮੇਰਾ ਤਾਂ ਸਰ ਜੂਗਾ, ਆਪਦੀ ਧੀ ਦਾ ਘਰ ਉਜਾੜ ਲੇਂਗੀ। ਉਹ ਬਾਈ ਨੂੰ ਫੜ ਕੇ ਲੈ ਗਈ ਪੁਲਿਸ ਤਾਂ ਫੇਰ ਕੀ ਬਣੂਗਾ?
ਵਧੀਆ, ਮੈਂ ਤਾਂ ਕਹਿੰਦੀ ਉਹਨੂੰ ਲਿਜਾਵੇ ਰੁੜ੍ਹ ਜਾਣੇ ਨੂੰ, ਉਹਦੇ ਪਟੇ ਮਾਰਨ, ਫਿਰ ਆਪੇ ਹੀ ਮੰਨੂਗਾ ਉਹ। ਨਾਲੇ ਤੇਰੇ ਵਰਗੇ ਨਾ ਇੱਕ ਨਹੀਂ ਝਾਲ ਝੱਲਣੀ, ਜਦੋਂ ਮੂੰਹ ਤਾਂ ਪਾ ਕੇ ਪਟਾ ਲਾਇਆ। ਪੱਟ ਪੱਟ ਦੱਸੋਗੇ।
ਆਪਦੇ ਮੁੰਡਿਆਂ ਨੂੰ ਸੱਦ ਲੈ, ਉਹਦੇ ਮਾਰੋ ਸਿਰ 'ਚ ਡਾਂਗ, ਬਾਈ ਕਿੱਕਰ ਨੂੰ ਮਾਰ ਦਿਓ, ਬਸ ਫੇਰ ਗੋਲਾ ਸਰ ਜੂ ਤੁਹਾਡਾ।
ਇਹ ਤਾਂ ਮਾਰ ਦਿਓ। ਜਾਂਦੀ, ਇਹਨੂੰ ਘੱਲ ਵੀ ਦਿੱਤਾ ਮੁੰਡਿਆਂ ਨੂੰ ਸੱਦ ਕੇ, ਬਹੂ ਤਾਂ ਗਈ ਪਰਸੋਂ ਦੀ, ਕੱਲ ਦੀ।
ਤੂੰ ਬਹਿ ਜਾ, ਇਹਨੂੰ ਦੱਸੋ ਇਹ ਕੀ ਕਰ ਦੂਗਾ ਮੇਰਾ, ਇਹਦੇ ਕੋਲ ਦੱਸਦੀ ਐ। ਇਹ ਕੀ ਕਰ ਦੂ, ਇਹਨੂੰ ਦੱਸਣ ਦੀ ਕੀ ਲੋੜ ਐ ਘਰ ਦੀਆਂ ਗੱਲਾਂ? ਨਾ ਕਾਹਦੇ ਵਾਸਤੇ ਦੱਸਦੀ ਐ ਤੂੰ ਇਹਨੂੰ ਘਰ ਦੀਆਂ ਗੱਲਾਂ? ਚੱਲ ਇੱਥੋਂ ਡੰਡੀ ਰਗੜ, ਫੜਾ ਦੇ ਜਿਹੜੇ ਟੁਕੜੇ ਫੜਾਉਣੇ ਆ ਇਹਨੂੰ।
ਉਹ ਮੈਂ ਤੇਰੇ ਘਰੇ ਨਹੀਂ ਬੈਠਾ, ਮੈਂ ਆਪਦੇ ਭਰਾ ਦੇ ਘਰੇ ਬੈਠਾ।
ਹਾਂ, ਭਰਾ ਦੇ ਘਰੇ।
ਰੋਟੀ ਰੋਟੀ ਬੰਨ੍ਹ।
ਗੱਲਾਂ ਦੇਖ ਕਰਦਾ।
ਬੋਲੀ ਜਾਣ ਦੇ ਇਹਨੂੰ।
ਬੈਠਾ ਤੂੰ ਭਰਾ ਦੇ ਘਰੇ, ਇਹ ਤੁਹਾਡੇ ਘਰੇ ਕਰਾਇਆ, ਸਾਰੇ ਜੜ੍ਹਾਂ ਨੂੰ ਦਾਤੀ ਸਮਾਰ ਕੇ ਪਾਉਣੇ ਤੁਸੀਂ। ਆ ਟੁਕੜਿਆਂ ਤੇ ਪਲੀ ਜਾਂਦੇ ਹੋ ਕਿੱਕਰ ਦੇ ਤੇ।
ਕੰਮ ਕਰਦੇ ਆ, ਦਿਹਾੜੀ ਲੈਂਦੇ ਹੈਗੇ ਆ, ਐਵੇਂ ਟੁਕੜਿਆਂ ਤੇ ਪਲਦੇ ਆ। ਤੂੰ ਗੱਲ ਨਹੀਂ ਬਾਤ ਨਹੀਂ ਕੋਈ, ਐਵੇਂ ਬੋਲੀ ਜਾਨੀ, ਬੋਲੀ
ਨਾ ਹੋਰ ਖੇਤਾਂ ਵਾਲੇ ਕਿਹੜਾ ਮਰ ਗਏ ਵੀ ਕਿੱਕਰ ਕੋਲੇ ਜ਼ਿਆਦੇ ਰੁਪਈਏ, ਇਹਦੇ ਲੱਗੇ ਰਹੇ ਹੋ ਤੁਸੀਂ, ਮਗਰ ਮੂਹਰੇ ਫਿਰੇ ਤੁਰੀ ਜਾਂਦੇ ਹੋ।
ਆ ਤੇ ਜੇ ਮੈਂ ਨਾ ਆਉਂਗਾ ਤਾਂ ਕਿੱਕਰ ਕੋਲੇ ਕੋਈ ਹੋਰ ਦਿਹਾੜੀਆ ਆਊਗਾ, ਮੁੜ ਕੇ ਉਹਦੇ ਗਲ ਪੈ ਜੀਂ ਤੂੰ।
ਜਾ ਤੂੰ ਵਗ ਜਾ ਇੱਥੋਂ, ਫੜਾ ਦੇ ਇਹਨੂੰ ਚਾਰ ਟੁਕੜੇ।
ਕਿਸੇ ਨੂੰ ਨਹੀਂ ਬਖਸ਼ਦੀ ਗੀ।
ਬਖਸ਼ਦੀ ਕਿਸੇ ਨੂੰ ਨਾਲੇ ਹੋਰ।
ਨਹੀਂ ਤਾਂ ਮੈਂ ਜਾਨਾਗਾ, ਫਿਰ ਮੈਂ ਬਾਈ ਨੂੰ ਆਪੇ ਆ ਕੇ ਲੈ ਜਾਊਗਾ।
ਜਾ ਵਗ ਜਾ। ਇਹ ਤੋਂ ਬਾਅਦ ਇੱਥੇ ਨਾ ਆ ਜੀਂ, ਨਹੀਂ ਤੇਰੇ ਨਾਲ ਬਹੁਤ ਭੈੜੀ ਹੋਊਗੀ।
ਮੇਰੇ ਨਾਲ ਐਵੇਂ ਭੈੜੀ ਹੋਊਗੀ ਐਵੇਂ।
ਭਕਾਈ ਮਾਰਦੀ। ਨਾ ਮੇਰਾ ਘਰ ਆਗਾ, ਮੇਰੀਆਂ ਰੋਟੀਆਂ ਮੇਰੇ ਪੁੱਤ ਨੇ ਘੱਲੇਗਾ, ਤੈਨੂੰ ਤਾਂ ਬੋਲਣ
ਹਾਂ, ਜੇ ਤੇਰਾ ਘਰ ਹੈ, ਪੁੱਤ ਦੇ ਚਾਰ ਪੰਜ ਲਿਆ ਕੇ ਬਿਠਾ ਦੇ, ਜੇ ਤੇਰਾ ਘਰ ਆ ਤਾਂ। ਇਹੋ ਜਿਹੇ ਲਗੌੜ ਹੋਰ ਸੱਦ ਲਾ।
ਇਹ ਕਾਹਤੋਂ?
ਓ ਮਾਸੀ, ਤੂੰ ਵਾਰ-ਵਾਰ ਲਗੌੜ, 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 ਅਸੀਂ ਕੀ ਘਰੋਂ ਕੱਢੇ ਵੱਢੇ ਆ?
ਬੇ ਕੱਡੇ ਵੱਡੇ ਹੀ ਹੋ, ਜਿੰਨੀ ਕੁ ਤੁਹਾਡੀ ਕਰਤੂਤ ਆ ਨਾ, ਓਨਾ ਕੁ ਸ਼ਕਲ ਤੋਂ ਪਤਾ ਲੱਗੀ ਜਾਂਦਾ ਤੁਹਾਡਾ ਵੀ ਕਿੰਨੇ ਕੁ ਪਾਣੀ 'ਚ ਹੋ ਤੁਸੀਂ। ਨਾ ਮੇਰਾ ਮੂੰਹ ਖੁਲਾ।
ਸਾਕ ਮੇਰੀ ਸ਼ਕਲ।
ਹਾਂ, ਸਾਕ।
ਸ਼ਕਲ ਦੀ ਕਰਦਾ।
ਆਹ ਜੁੱਤੀਆਂ ਮਾਰਵਾ ਨਾ, ਸਿਰ ਗੰਜਾ ਕਰ ਦੂੰ।
ਉਹ ਤੂੰ ਬੋਲ।
ਸਾਕ ਕਰਾ ਤੈਨੂੰ। ਜਿਆਦੇ ਚਾਂਬਲਿਆ।
ਮੈਂ ਚੱਲਿਆਂਗਾ।
ਜਾ, ਵਗ ਜਾ।
ਭੇਜ ਦੂੰਗਾ, ਆਪੇ ਇਹਦੇ ਨਾਲ ਕਰ ਲੂਗਾ ਗੱਲ।
ਗੰਦਾ। ਹਾਂ।
ਮੈਂ ਨਹੀਂ ਲੈ ਕੇ ਜਾਂਦਾ ਰੋਟੀ।
ਉਹ ਬੋਲੀ ਜਾਂਦੀ ਐ, ਲੈ, ਉਹ ਬਾਪਾ ਦੇਊਗਾ ਪਤਾ ਕੇ।
ਨਹੀਂ, ਦੇ ਜਾਣ ਦਾ ਜਿਹੜਾ ਪਤਾ ਦਿੰਦਾ, ਤੂੰ ਮੈਨੂੰ ਧੌਂਸ ਨਾ ਦਿਖਾ, ਜਾ ਮਗਰ ਲੈ ਜਾ ਰੋਟੀ ਤੂੰ।
ਲੈ ਤੂੰ ਕੀ ਕਹਿਣਾ?
ਹਾਂ।
ਤੂੰ ਕੀ ਕਹਿੰਦੀ ਹੈਗੀ?
ਵਗ ਜਾ, ਵਗ ਜਾ।
ਜਿਹੜਾ ਆਉਂਦਾ ਗਾ ਉਹ ਸਾਰੀ ਮਗਰ ਜਾਂਦੀ ਹੈਗੀ, ਨਾ ਹੀ ਸੱਦ ਨਾ ਵਾਸਤਾ।
ਹਾਂ। ਮੇਰਾ ਕਾਲਜਾ ਮੱਚਿਆ ਪਿਆ, ਕਾਲਜਾ। ਆ ਮੇਰੀ ਧੀ ਦਾ ਘਰ ਉੱਜੜੀ ਜਾਂਦਾ, ਮੈਂ ਤਾਂ ਬੋਲਦੀ ਇੱਥੇ, ਨਹੀਂ ਮੈਨੂੰ ਬੋਲਣ ਦਾ ਮਤਲਬ ਨਹੀਂ।
ਤੂੰ ਉਜਾੜਦੀ ਐ ਜਿਹੜੀ ਨੇ ਘੱਲਤੀ ਸੱਦ ਕੇ ਮੁੰਡਾ।
ਹਾਂ, ਮੈਂ ਉਜਾੜਦੀ ਆ। ਜੇ ਮੈਂ ਉਜਾੜਦੀ ਹੁੰਦੀ ਨਾ, ਮੈਂ ਇੱਥੇ ਨਹੀਂ ਸੀ ਰਹਿੰਦੀ, ਮੈਂ ਤੈਨੂੰ ਪਹਿਲਾਂ ਵੀ ਕਹਿ ਕੇ ਹਟੀ ਆ।
ਆਉਂਦਾ ਕਿੱਕਰ ਨੂੰ, ਤੈਨੂੰ ਆਪੇ
ਆ ਜਾਣ ਦੇ ਕਿੱਕਰ ਨੂੰ, ਜਾ ਕਿੱਕਰ ਤੋਪ ਸਿੱਟ ਦੂੰ।
ਸਿੱਟ ਦੂੰ। ਹਾਂ। ਬੋਲ ਨਹੀਂ ਜਾਂਦੀ ਐ ਕਾ।